ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN. ਗਿਆਰਾਂ ਅਪ੍ਰੈਲ ਵੀਹ ਸੌ ਚੌਵੀ, ਦਿਨ ਵੀਰਵਾਰ ਦਾ। ਤਿਥੀ ਅੱਜ ਰਹੇਗੀ ਤੀਜ ਦੀ ਤਿਥੀ, ਸ਼ਾਮ ਨੂੰ ਤਿੰਨ ਵਜੇ ਤੱਕ, ਤਿੰਨ ਵੱਜ ਕੇ ਚਾਰ ਮਿੰਟ ਤੱਕ ਤੀਜ ਦੀ ਤਿਥੀ, ਉਸ ਤੋਂ ਬਾਅਦ ਚੌਥ ਤਿਥੀ ਦਾ ਪੱਖ ਸ਼ੁਰੂ ਹੋ ਜਾਏਗਾ। ਠੀਕ ਹੈ, ਤੇ ਜਿੱਦਾਂ ਦੇਖਿਆ ਜਾਵੇ ਤਾਂ ਕੱਲ ਬੁੱਧਵਾਰ ਸੀ, ਤੁਸੀਂ ਚੰਦਰ ਦਰਸ਼ਨ ਕੀਤੇ, ਵਧੀਆ ਰਿਹਾ। ਜਦੋਂ ਤਿਥੀਆਂ ਦੇ ਮੁਤਾਬਕ ਅਸੀਂ ਚੀਜ਼ਾਂ ਕਰਦੇ ਹਾਂ ਤਾਂ ਉਹਨਾਂ ਦਾ ਪ੍ਰਭਾਵ ਸਾਡੇ ਤੇ ਸਹੀ ਪੈਂਦਾ। ਕਿਉਂ ਪੈਂਦਾ ਏ? ਕਿਉਂਕਿ ਅਸੀਂ ਉਸ ਮੁਤਾਬਕ ਉਹ ਦਿਨ ਰਾਤ ਦੇ ਵਿੱਚ, ਧਰਤੀ ਅਸਮਾਨ ਦੇ ਵਿੱਚ ਆਪਣੇ ਆਪ ਨੂੰ ਆਪਣੇ ਆਪ ਨੂੰ ਚੇਂਜ ਕਰਕੇ ਉਹਨਾਂ ਦੇ ਪ੍ਰਭਾਵ ਹੇਠ ਹੀ ਜ਼ਿੰਦਗੀ ਬਤੀਤ ਕਰਨੀ ਹੈ। ਇਹ ਤਾਂ ਸੱਚਾਈ ਆ, ਨਾ ਇਹਦੇ ਤੋਂ ਭੱਜਿਆ ਜਾ ਸਕਦਾ ਤੇ ਨਾ ਕਿਸੇ ਚੀਜ਼ ਤੋਂ ਬਚਿਆ ਜਾ ਸਕਦਾ। ਇਸੇ ਤਰ੍ਹਾਂ ਇਸੇ ਤਰ੍ਹਾਂ ਅਸੀਂ ਕੀ ਕਰਦੇ ਹਾਂ ਕਿ ਆਪਣੀਆਂ ਕਮੀਆਂ ਨੂੰ ਹਮੇਸ਼ਾ ਛੁਪਾਉਂਦੇ ਰਹਿੰਦੇ ਹਾਂ। ਨਹੀਂ ਨਹੀਂ, ਮੈਂ ਇਦਾਂ ਨਹੀਂ, ਨਹੀਂ ਨਹੀਂ, ਇਦਾਂ ਥੋੜਾ ਨਹੀਂ। ਤੇ ਇੱਕ ਚੀਜ਼ ਹੋਰ, ਜਦੋਂ ਸਾਨੂੰ ਸਾਡੀ ਕਮੀ ਦਾ ਪਤਾ, ਹਰ ਕਿਸੇ ਨੂੰ ਪਤਾ, ਤਾਂ ਉਹਦੇ ਲਈ ਅਸੀਂ ਉਹਦੇ ਤੇ ਪਰਦੇ ਵੀ ਪਾਉਂਦੇ ਹਾਂ, ਛੁਪਾਉਂਦੇ ਵੀ ਹਾਂ ਤੇ ਉਸ ਚੀਜ਼ ਲਈ ਕਈ ਵਾਰੀ ਆਪਣੇ ਆਪ ਨੂੰ ਦੋਸ਼ੀ ਵੀ ਮਹਿਸੂਸ ਕਰਦੇ ਹਾਂ ਕਿ ਮੇਰੇ 'ਚ ਆਹ ਕਮੀ ਹੈ। ਜਿੱਦਾਂ ਇੱਕ ਐਗਜ਼ਾਮਪਲ ਮੰਨ ਲਓ, ਕਿਸੇ ਦੀ ਥੋੜੀ ਜਿਹੀ ਹਾਈਟ ਛੋਟੀ ਹੈ ਤੇ ਉਹਨੂੰ ਉਹਨੂੰ ਸਾਰੀ ਉਮਰ ਇਹੀ ਟੈਨਸ਼ਨ ਰਹਿੰਦੀ ਹੈ ਕਿ ਮੇਰੀ ਹਾਈਟ ਛੋਟੀ ਹੈ। ਤੁਹਾਡੀ ਹਾਈਟ ਛੋਟੀ ਹੈ ਤਾਂ ਹੋ ਸਕਦਾ ਤੁਹਾਡੇ ਤੋਂ ਵੀ ਛੋਟੀ ਕਿਸੇ ਦੀ ਹੋਵੇ। ਹਰ ਇਨਸਾਨ 'ਚ ਕਮੀ ਹੈ, ਪਰਫੈਕਟ ਕੋਈ ਨਹੀਂ ਹੈ। ਕੁਝ ਕਮੀਆਂ ਕੁਦਰਤ ਨੇ ਦਿੱਤੀਆਂ ਨੇ, ਉਹਨਾਂ ਨੂੰ ਸਾਨੂੰ ਉਸੇ ਤਰ੍ਹਾਂ ਐਕਸੈਪਟ ਕਰਕੇ ਅੱਗੇ ਵਧਣਾ ਚਾਹੀਦਾ। ਸਕਸੈਸ ਤੁਹਾਡੀ ਕਮੀਆਂ ਦੇ ਨਾਲ ਵੀ ਤੁਹਾਨੂੰ ਮਿਲ ਜਾਣੀ ਹੈ। ਤੇ ਕਿਉਂ ਉਸ ਚੀਜ਼ ਨੂੰ ਲੈ ਕੇ ਜੋ ਤੁਹਾਡੇ ਸੁਭਾਅ 'ਚ, ਤੁਹਾਡੇ ਮਨ 'ਚ, ਤੁਹਾਡੇ ਦਿਮਾਗ 'ਚ, ਤੁਹਾਡੀ ਸੋਚ 'ਚ ਵਾਰ-ਵਾਰ ਚੀਜ਼ ਆਉਂਦੀ ਆ, ਉਸ ਚੀਜ਼ ਨੂੰ ਅਸੀਂ ਆਪਣੀ ਆਪਣੀ ਕਮੀ ਨੂੰ ਅਸੈਪਟ ਨਾ ਕਰਕੇ ਉਸ ਤੇ ਪਰਦੇ ਪਾਉਂਦੇ ਆ, ਉਸ ਨੂੰ ਠੀਕ ਕਰਨ ਲਈ ਸੌ ਸੌ ਯਤਨ ਕਰਦੇ ਆ। ਅੱਛਾ, ਫਿਰ ਕੀ ਹੋ ਗਿਆ, ਮੰਨ ਲਓ ਠੀਕ ਵੀ ਕਰ ਲਿਆ। ਇਹ ਤੋਂ ਚੰਗਾ ਆਪਣੀਆਂ ਕਮੀਆਂ ਨੂੰ ਅਸੈਪਟ ਕਰੋ, ਉਹਨਾਂ ਨੂੰ ਇਹ ਨਹੀਂ ਮੈਂ ਕਹਿੰਦੀ ਕਿ ਸੁਧਾਰੋ, ਇਹ ਨਹੀਂ ਮੈਂ ਕਹਿੰਦੀ ਕਿ ਵਿਗਾੜੋ, ਇਹ ਨਹੀਂ ਮੈਂ ਕਹਿੰਦੀ ਕਿ ਤੁਸੀਂ ਕਮੀਆਂ ਨੂੰ ਦੂਰ ਕਰਨ ਦੀ ਕੋਸ਼ਿਸ਼ ਨਾ ਕਰੋ ਕਿ ਹੈ ਤਾਂ ਹੈ ਜੀ, ਬਸ ਅਸੀਂ ਤਾਂ ਮਾੜੇ ਆ ਤਾਂ ਮਾੜੇ ਆ। ਮਾੜਾ ਚੰਗਾ ਕੋਈ ਨਹੀਂ ਹੈ, ਪਹਿਲੀ ਗੱਲ ਇਹ ਆ। ਦੂਜੀ ਗੱਲ, ਸਾਡੇ 'ਚ ਕੋਈ ਕਮੀ ਆ ਜੋ ਕੁਦਰਤ ਨੇ ਦਿੱਤੀ ਹੈ ਨਾ। ਹੁਣ ਸਾਡੀ ਸੋਚ ਇਦਾਂ ਦੀ ਆ ਕਿ ਸਾਨੂੰ ਕੁਦਰਤ ਨੇ ਇਦਾਂ ਦੇ ਬਣਾਇਆ। ਜਿੱਦਾਂ ਹੁਣ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਸਿੰਪਲ ਜਿਹੀ ਦੇ ਦਿੰਨੀ ਆ। ਇੱਕ ਬੱਚਾ ਹੈ, ਹੈਨਾ, ਉਹਨੂੰ ਤੁਸੀਂ ਕਿਹਾ ਕਿ ਆਪਣੇ ਘਰ ਦਾ ਅਸੂਲ ਇਸ ਤਰ੍ਹਾਂ ਦਾ ਹੈ, ਆਪਾਂ ਇਦਾਂ ਕਰਦੇ ਹਾਂ, ਇਦਾਂ ਕਰਦੇ ਹਾਂ। ਬੱਚੇ ਨੇ ਉਸ ਮੁਤਾਬਕ ਆਪਣੇ ਆਪ ਦਾ ਘੇਰਾ ਬਣਾ ਲਿਆ। ਕੁਝ ਚੀਜ਼ਾਂ ਤੁਹਾਡੇ ਘਰ 'ਚ ਨਹੀਂ ਖਾਂਦੇ ਜਾਂ ਤੁਸੀਂ ਨਹੀਂ ਉਸ ਚੀਜ਼ ਨੂੰ ਆਪਣੀ, ਸਾਡੇ ਦੋ ਤਿੰਨ ਪੀੜ੍ਹੀਆਂ ਤੋਂ ਨਹੀਂ ਕੀਤਾ ਕਿਸੇ ਨੇ, ਮੰਨ ਲਓ। ਅੱਛਾ, ਨਾਨ ਵੈਜ ਨਹੀਂ ਖਾਂਦੇ ਮੰਨ ਲਓ, ਇੱਕ ਗੱਲ ਹੈ, ਬਹੁਤੇ ਲੋਕ ਨਾਨ ਵੈਜ ਨਹੀਂ ਖਾਂਦੇ। ਨਵਰਾਤਰਿਆਂ ਦੀ ਗੱਲ ਹੈ ਤੇ ਚੱਲਦੇ ਪਏ ਆ ਤੇ ਆਪਾਂ ਨਾਨ ਵੈਜ ਦੀ ਗੱਲ ਕਰ ਰਹੇ ਹਾਂ, ਐਗਜ਼ਾਮਪਲ ਦੇਣੀ ਸੀ ਤਾਂ ਦੇ ਰਹੇ। ਤਾਂ ਕੀ ਹੋਇਆ ਕਿ ਇੱਕ ਇੱਕ ਬੱਚੇ ਦਾ ਮਨ ਕਰਦਾ ਹਨਾ, ਇੱਕ ਬੱਚੇ ਦਾ ਮਨ ਕਰਦਾ ਤੇ ਉਸ ਨੂੰ ਅਸੀਂ ਥੋੜੀ ਦੇਰ ਲਈ ਕਿ ਆਪਾਂ ਇਹਨਾਂ ਦਿਨਾਂ 'ਚ ਆਹ ਚੀਜ਼ ਨਹੀਂ ਕਰਦੇ, ਤਾਂ ਉਹ ਮੰਨ ਗਿਆ, ਓਕੇ ਓਕੇ। ਤੁਸੀਂ ਕਿਹਾ ਤੂੰ ਪੂਰੀ ਜ਼ਿੰਦਗੀ ਇਹ ਨਹੀਂ ਕਰਨਾ, ਪਰ ਉਸਦਾ ਮਨ ਕਰਦਾ, ਉਹਨੂੰ ਕੁਦਰਤ ਨੇ ਉਦਾਂ ਦਾ ਉਸਦਾ ਉਹਦੀ ਅੰਦਰੋਂ ਅੰਦਰੋਂ ਉਤੇਜਨਾ ਹੈ ਕਿ ਉਸਨੂੰ ਉਹ ਚੀਜ਼ ਮਹਿਸੂਸ ਹੁੰਦੀ ਆ ਕਿ ਮੈਂ ਆਹ ਚੀਜ਼ ਟੇਸਟ ਕਰਾਂ। ਉਹਦੇ ਅੰਦਰ ਇੱਕ ਚੀਜ਼ ਅਹਿਸਾਸ ਕੁਦਰਤ ਨੇ ਦਿੱਤਾ ਉਹਨੂੰ, ਹਨਾ। ਅਸੀਂ ਉਸ ਨੂੰ ਆਪਣੇ ਤਰੀਕੇ ਨਾਲ ਸਮਝਾਇਆ, ਠੀਕ ਆ, ਓਕੇ। ਤੁਸੀਂ ਆਪਣਾ ਕਰਮ ਕੀਤਾ, ਕੁਦਰਤ ਨੇ ਆਪਣਾ ਕਰਮ ਕੀਤਾ। ਜਦੋਂ ਉਹਨੂੰ ਮੌਕਾ ਮਿਲਿਆ, ਉਹ ਆਪਣਾ ਕਰਮ ਕਰੇਗਾ। ਅਸੀਂ ਸਾਰੀ ਉਮਰ ਕਿਸੇ ਨੂੰ ਨਹੀਂ ਰੋਕ ਸਕਦੇ। ਜੋ ਵੀ ਸਾਡੇ 'ਚ ਕਮੀ ਹੈ, ਕੁਦਰਤ ਨੇ ਦਿੱਤੀ ਆ, ਉਹ ਭਾਵੇਂ ਪਲੱਸ ਪੁਆਇੰਟ ਆ ਭਾਵੇਂ ਕਮੀ। ਇਹ ਕਮੀ ਨਹੀਂ ਸੀ ਵੈਸੇ, ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੱਤੀ ਇਸ ਕਰਕੇ ਤੁਸੀਂ ਸਮਝੋ ਕਿ ਜੋ ਸੋਚ ਵੀ ਬਣਦੀ ਹੈ ਨਾ, ਟੇਸਟ ਵੀ ਹੈ ਨਾ, ਅਸੀਂ ਜੋ ਕਰਨਾ ਹੈ ਜਾਂ ਨਹੀਂ ਕਰਨਾ, ਇਹ ਸੋਚ, ਇਹ ਸਭ ਕੁਝ ਕੁਦਰਤ ਸਾਡੇ ਅੰਦਰ ਪਾਉਂਦੀ ਹੈ। ਤੁਸੀਂ ਆਪ ਹੀ ਤਾਂ ਸਾਰੇ ਜਾਣਦੇ ਹੋ ਕਿ ਉਹਦੇ ਬਿਨਾਂ ਪੱਤਾ ਨਹੀਂ ਹਿਲਦਾ ਤੇ ਉਹ ਹੀ ਸਾਡਾ ਡਰਾਈਵਰ ਹੈ, ਸਾਨੂੰ ਕੰਟਰੋਲ ਕਰਦਾ ਏ, ਹਰ ਚੀਜ਼ ਹੁੰਦੀ ਹੈ। ਤੇ ਫਿਰ ਅਸੀਂ ਕਹਿੰਦੇ ਹਾਂ ਅਸੀਂ ਦੁਖੀ। ਦੁੱਖ ਕੀ ਹੈ? ਦੁੱਖ ਦੁਨੀਆਦਾਰੀ ਦੀਆਂ ਚੀਜ਼ਾਂ ਦਾ ਏ, ਪਰਮਾਤਮਾ ਦਾ ਦੁੱਖ ਕੋਈ ਨਹੀਂ ਹੈ। ਉਹਨੇ ਤੇ ਉਹਨੂੰ ਤੇ ਮੈਨੂੰ ਲੱਗਦਾ ਦੁੱਖ ਦੀ ਡੈਫੀਨੇਸ਼ਨ ਵੀ ਨਹੀਂ ਪਤਾ ਹੋਣੀ, ਕਿਉਂਕਿ ਦੁੱਖ ਤੇ ਦੁਨੀਆਦਾਰੀ ਦੇ ਵਿੱਚ ਆ। ਆਪਣੇ ਆਪ ਨੂੰ ਨਾ ਸਮਝੀ ਦੇ ਰਸਤੇ ਤੇ ਪਾਉਣਾ ਦੁੱਖ ਆ, ਆਪਣੇ ਸੁਭਾਅ ਅਨੁਸਾਰ ਚੀਜ਼ਾਂ ਦਾ ਨਾ ਹੋਣਾ ਦੁੱਖ ਆ, ਸਾਡੇ ਅਨੁਸਾਰ ਚੀਜ਼ਾਂ ਨਾ ਚੱਲਣੀਆਂ ਦੁੱਖ ਆ। ਸਾਡੇ ਅਨੁਸਾਰ ਕੁਝ ਵੀ ਨਾ ਹੋਵੇ ਅਸੀਂ ਪਰੇਸ਼ਾਨ, ਸਾਡੇ ਬੱਚੇ ਸਾਡਾ ਕਹਿਣਾ ਨਹੀਂ ਮੰਨਦੇ ਅਸੀਂ ਦੁਖੀ, ਅਸੀਂ ਕੁਝ ਟੈਸਟ ਦਿੱਤਾ ਸਾਡੇ ਕਲੀਅਰ ਨਹੀਂ ਹੋ ਰਿਹਾ ਅਸੀਂ ਦੁਖੀ। ਨਾ ਟੈਸਟ ਉਹਨੇ ਬਣਾਇਆ, ਨਾ ਜੌਬ ਉਹਨੇ ਬਣਾਈ ਹੈ, ਤੇ ਫਿਰ ਅਸੀਂ ਉਹਦੇ ਵੱਲ ਦੇਖਦੇ ਹਾਂ ਕਿ ਤੂੰ ਸਾਨੂੰ ਦੁਖੀ ਕੀਤਾ, ਤੂੰ ਸਾਨੂੰ ਸਕਸੈਸ ਨਹੀਂ ਪਵਾਈ। ਉਹਨੇ ਜੋ ਦਿੱਤਾ ਨਾ, ਉਹਦਾ ਜੋ ਹੈ ਨਾ, ਉਹ ਕੰਟਰੋਲ ਕਰ ਰਿਹਾ ਚੀਜ਼ਾਂ। ਉਹਨੂੰ ਪਤਾ ਕਿੱਥੇ ਸਟਾਪ ਕਰਨਾ, ਕਿੱਥੇ ਚੱਲਣਾ, ਕਿੱਥੇ ਰੁਕਣਾ। ਤੇ ਜਦੋਂ ਉਹਨੂੰ ਪਤਾ ਤਾਂ ਉਹਨੇ ਕਮੀਆਂ ਤੇ ਖੂਬੀਆਂ ਉਹਨੇ ਦਿੱਤੀਆਂ ਨੇ, ਤਾਂ ਅਸੈਪਟ ਕਰੋ ਨਾ ਉਹਨੂੰ। ਸਕਸੈਸ ਇੱਦਾਂ ਵੀ ਮਿਲ ਜਾਣੀ ਆ। ਤੁਸੀਂ ਆਪਣੇ ਆਪ ਦੇ ਰਾਜੇ ਹੋ, ਤੁਸੀਂ ਆਪਣੇ ਆਪ 'ਚ ਕੰਪਲੀਟ ਹੋ, ਤੁਹਾਡੇ 'ਚ ਕੋਈ ਕਮੀ ਨਹੀਂ ਹੈ, ਕਿਉਂਕਿ ਤੁਹਾਨੂੰ ਬਣਾਉਣ ਵਾਲੇ 'ਚ ਕਮੀ ਨਹੀਂ ਹੈ। ਬਸ ਇਹ ਸੋਚੋ ਤਾਂ ਤੁਸੀਂ ਸਕਸੈਸ ਓਕੇ ਆ। ਚਲੋ, ਗਿਆਰਾਂ ਅਪ੍ਰੈਲ ਵੀਹ ਸੌ ਚੌਵੀ ਦਿਨ ਵੀਰਵਾਰ ਦਾ ਤਿਥੀ ਦੀ ਆਪਾਂ ਤੁਹਾਨੂੰ ਦੱਸ ਦਿੱਤਾ। ਰਾਹੂ ਕਾਲ ਦਾ ਟਾਈਮ ਦੱਸ ਦਈਏ। ਵੀਰਵਾਰ ਵਾਲੇ ਦਿਨ ਰਾਹੂ ਕਾਲ ਦਾ ਟਾਈਮ ਰਹੇਗਾ ਤਕਰੀਬਨ ਡੇਢ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ। Vastu tip ਦੇ ਵਿੱਚ ਵੀ ਆਪਾਂ ਤੁਹਾਨੂੰ ਪ੍ਰੋਗਰਾਮ ਦੇ ਅਖੀਰ 'ਚ Vastu tip ਦੱਸਾਂਗੇ, ਪ੍ਰੀਤੀ ਯੋਗ ਰਹੇਗਾ। ਤੇ ਗ੍ਰਹਿਾਂ ਦੇ ਮੁਤਾਬਕ ਅੱਜ ਦੇ ਦਿਨ ਤਕਰੀਬਨ ਭਦਰਾ ਸਵੇਰੇ ਤੜਕੇ ਸ਼ੁਰੂ ਹੋ ਜਾਏਗੀ। ਗਣ ਗੌਰੀ ਤੀਜ ਤਿਥੀ ਹੈ ਤੇ ਤੀਜਾ ਨਵਰਾਤਰਾ ਵੀ ਹੈ। ਗੁਪਤ ਨਵਰਾਤਰੇ ਚੱਲਦੇ ਪਏ ਆ ਨਾ, ਤੇ ਤੀਸਰਾ ਨਵਰਾਤਰਾ ਹੈ, ਹਨਾ।
ਬ੍ਰਿਖ ਰਾਸ਼ੀ ਵਿੱਚ ਚੰਦਰਮਾ ਗਏ, ਗੱਜ ਕੇਸਰੀ ਯੋਗ ਨਹੀਂ ਹੈ ਹੁਣ। ਅੱਜ ਤਕਰੀਬਨ ਵੀਰਵਾਰ ਵਾਲੇ ਦਿਨ ਕ੍ਰਿਤਿਕਾ ਨਕਸ਼ਤਰ ਤੇ ਬ੍ਰਿਖ ਰਾਸ਼ੀ ਵਿੱਚ ਸਵੇਰੇ ਅੱਠ ਚਾਲੀ ਤੇ ਚੰਦਰ ਚਲੇ। ਉੱਚ ਦੇ ਚੰਦਰਮਾ ਕੀ ਪ੍ਰਭਾਵ ਪਵੇਗਾ ਤੁਹਾਡੀਆਂ ਜਨਮ ਪੱਤਰੀ ਤੇ ਤੁਹਾਡੇ ਗ੍ਰਹਿਾਂ ਮੁਤਾਬਕ? ਵਕਰੀ ਬੁੱਧ ਹੈ, ਵਕਰੀ ਰਾਹੂ ਹੈ, ਵਕਰੀ ਕੇਤੂ ਹੈ। ਤੇ ਜਾਣੋ ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਨਾਲ ਮੇਸ਼ ਰਾਸ਼ੀ ਵਾਲਿਆਂ ਦੇ ਲਈ ਸੂਰਜ, ਬੁੱਧ ਤੇ ਸ਼ੁੱਕਰ ਤੇ ਰਾਹੂ ਦੀ ਯੁਤੀ ਬਣੀ ਹੋਈ ਹੈ ਬਾਰ੍ਹਵੇਂ ਸਥਾਨ ਵਿੱਚ। ਚਾਰ ਗ੍ਰਹਿ ਚੱਲਦੇ ਪਏ ਆ ਤੇ ਇਹਨਾਂ ਦੇ ਨਾਲ ਚੰਦ ਸ਼ੁੱਕਰ ਉੱਚ ਦਾ ਧਨ ਸਥਾਨ ਵਿੱਚ। ਕਿਸੇ ਨੇ ਕਿਹਾ ਸੀ ਕਿ ਮੇਸ਼ ਰਾਸ਼ੀ ਦੇ ਕੋਈ ਗੱਲ ਜੀ ਬਣਾ ਕੇ ਕਿ ਦੁਖੀ ਹਨਾ ਮੇਸ਼ ਦਾ ਕੁਝ ਕਿਹਾ, ਤੇ ਕਿਸੇ ਨੇ ਕਿਹਾ ਕਿ ਨਹੀਂ, ਇਹੋ ਜਿਹੀ ਗੱਲ ਨਹੀਂ ਹੈ, ਅਸੀਂ ਤੇ ਬੜੇ ਨਜ਼ਾਰੇ 'ਚ। ਨਜ਼ਾਰੇ ਲੈਣਾ ਰਾਸ਼ੀਆਂ ਤੇ ਡਿਪੈਂਡ ਨਹੀਂ ਕਰਦਾ, ਨੁਕਸਾਨ ਤੋਂ ਬਚਣਾ ਰਾਸ਼ੀਆਂ ਤੇ ਡਿਪੈਂਡ ਕਰਦਾ, ਤੇ ਦੁਖੀ ਹੋਣਾ ਤੁਹਾਡੇ ਆਪਣੇ ਹੱਥ 'ਚ ਹੈ। ਤੇ ਤੁਸੀਂ ਕਿਸ ਚੀਜ਼ ਤੋਂ ਦੁਖੀ ਹੋ ਉਸ ਤੇ ਪਹਿਲਾਂ ਵਿਸ਼ਲੇਸ਼ਣ ਕਰੋ ਕਿ ਉਹ ਚੀਜ਼ ਜ਼ਿੰਦਗੀ 'ਚ ਇੰਨੀ ਮਾਇਨੇ ਰੱਖਦੀ ਹੈ ਕਿ ਤੁਸੀਂ ਉਸ ਦੇ ਲਈ ਆਪਣੇ ਦਿਮਾਗ, ਮਨ, ਸਰੀਰ, ਔਰਾ, ਆਲਾ ਦੁਆਲਾ, ਪਰਿਵਾਰ ਸਭ ਜਗ੍ਹਾ ਤੇ ਵਕਤ ਨੂੰ ਖਰਾਬ ਕੀਤਾ ਹੋਇਆ, ਇਹ ਸੋਚ ਲਿਆ ਕਰੋ। ਤੇ ਹੁਣ ਜਿੱਦਾਂ ਮੇਸ਼ ਰਾਸ਼ੀ ਵਾਲਿਆਂ ਦਾ ਮੰਗਲ ਸ਼ਨੀ ਨਾਲ ਚੱਲ ਰਿਹਾ ਹੈ, ਤਾਂ ਕੁਛ ਕੁ ਹੈ ਕਿ ਉਹਨਾਂ ਮੁਤਾਬਕ ਚੀਜ਼ਾਂ ਨਹੀਂ ਹੋ ਰਹੀਆਂ। ਉੱਚ ਦਾ ਚੰਦਰਮਾ ਹੈ, ਇੰਜੋਏ ਕਰੋ, ਬੜਾ ਵਧੀਆ, ਦੁੱਧ ਮੱਥੇ ਤੇ ਲਾਓ, ਪਰਿਵਾਰ ਦਾ ਸਾਥ ਮਿਲੇਗਾ, ਧਨ ਆ ਜਾਏਗਾ, ਪੈਸਾ ਆ ਜਾਏਗਾ, ਵਕਤ ਨਹੀਂ ਮੁੜ ਕੇ ਆਉਣਾ। ਤਾਂ ਵਕਤ ਨੂੰ ਇੰਜੋਏ ਕਰਨਾ ਹੈ ਨਾ, ਤਾਂ ਬਸ ਥੋੜਾ ਜਿਹਾ ਮਿਊਜ਼ਿਕ ਜ਼ਰੂਰ ਸੁਣਨਾ ਸ਼ੁਰੂ ਕਰੋ। ਮੇਸ਼ ਰਾਸ਼ੀ ਵਾਲਿਆਂ ਨੂੰ ਕਹਿ ਰਹੀ ਹਾਂ ਜਿਨ੍ਹਾਂ ਨੇ ਕਿਹਾ ਕਿ ਦੁਖੀ ਹਾਂ, ਕੁਛ ਨਹੀਂ ਹੈ, ਕੁਛ ਦੁਖੀ ਨਹੀਂ ਹੈ। ਰੈੱਡ ਕਲਰ ਦਾ ਕੱਪੜਾ ਆਪਣੇ ਕੋਲ ਰੱਖੋ, ਸਭ ਅੱਛਾ ਹੋ ਜਾਣਾ ਹੈ। ਟੌਰਸ ਬ੍ਰਿਖ ਰਾਸ਼ੀ ਵਾਲੇ, ਉੱਚ ਦਾ ਚੰਦਰਮਾ ਲਗਨ ਚ ਪਰਸਨੈਲਿਟੀ ਅੱਛੀ, ਪ੍ਰੇਮ ਸੰਬੰਧਾਂ ਦੀ ਸ਼ੁਰੂਆਤ ਹੋ ਗਈ ਜਾਂ ਹੋ ਜਾਏਗੀ। ਉੱਚ ਦਾ ਸ਼ੁੱਕਰ ਅੱਛੀ ਐਨਰਜੀ ਦੇ ਰਿਹਾ ਤੁਹਾਨੂੰ, ਹਨਾ। ਸੂਰਜ ਨੇ ਨਿਕਲ ਜਾਣਾ ਪਰਸੋਂ ਇੱਥੋਂ, ਤਾਂ ਹੋਰ ਵੀ ਜ਼ਿਆਦਾ ਅੱਛਾ ਹੋ ਜਾਣਾ। ਸੂਰਜ ਨੇ ਉੱਚ ਦਾ ਹੋ ਜਾਣਾ ਤੇ ਸ਼ੁੱਕਰ ਉੱਚ ਦਾ ਪਹਿਲਾਂ ਤੋਂ ਹੀ ਬੈਠਾ ਤੁਹਾਡੇ ਲਗਨ ਦਾ ਮਾਲਕ। ਬਸ ਕੱਚ ਦਾ ਗਲਾਸ ਅੱਜ ਯੂਜ਼ ਨਾ ਕਰਿਓ, ਚਾਂਦੀ ਦੇ ਗਲਾਸ 'ਚ ਪਾਣੀ ਪੀਓ, ਥੋੜਾ ਖੂਬ ਸਾਰਾ ਪਾਣੀ ਪੀਓ, ਜ਼ਿਆਦਾ ਪਾਣੀ ਪੀਓ, ਥੋੜਾ ਸਿਹਤ ਖਰਾਬ ਹੋ ਸਕਦੀ ਆ। ਬਾਕੀ ਉੱਚ ਦਾ ਚੰਦਰਮਾ ਤੁਹਾਨੂੰ ਕਾਫੀ ਕੁਝ ਅੱਛਾ ਕਰਨ ਵਾਲਾ ਹੈ। ਗ੍ਰੇ ਰੰਗ ਪਹਿਨਣਾ ਤੁਸੀਂ ਅੱਜ ਤੇ ਮਾਂ ਦੇ ਪੈਰੀਂ ਹੱਥ ਲਗਾ ਕੇ ਘਰ ਤੋਂ ਜਾਓਗੇ, ਡੈਫੀਨੇਟਲੀ ਸਕਸੈਸ ਮਿਲੇਗੀ। ਅਗਲੀ ਰਾਸ਼ੀ ਜੈਮਿਨੀ ਯਾਨੀ ਮਿਥੁਨ ਰਾਸ਼ੀ ਵਾਲੇ। ਮਿਥੁਨ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਬੁੱਧ ਵਕਰੀ ਹੈ, ਹਨਾ, ਥੋੜਾ ਜਿਹਾ ਪੁੱਠਾ ਦਿਮਾਗ ਚੱਲ ਰਿਹਾ ਹੈ। ਤਾਂ ਵਕਰੀ ਦਾ ਮਤਲਬ ਕੀ ਆ ਕਿ ਜਿਸ ਰਸਤੇ ਤੇ ਅਸੀਂ ਚੱਲਦੇ ਆ ਸਾਨੂੰ ਲੱਗਦਾ ਕਿ ਕੰਮ ਹੋਣ ਵਾਲਾ ਤੇ ਉੱਥੇ ਹੀ ਨੜਿੰਨਵੇਂ ਤੇ ਕੁਝ ਨਾ ਕੁਝ ਉਲਝੇਵਾਂ ਪੈ ਜਾਂਦਾ। ਚਲੋ ਇਹ ਕੋਈ ਵੱਡੀ ਗੱਲ ਨਹੀਂ ਹੈ, ਦੁਨੀਆਦਾਰੀ ਦੇ ਕੰਮ ਨੇ, ਹੁੰਦੇ ਰਹਿੰਦੇ ਆ ਤੇ ਸਕਸੈਸ ਮਿਲਦੀ ਰਹਿੰਦੀ ਹੈ। ਤੇ ਮਿਥੁਨ ਰਾਸ਼ੀ ਵਾਲਿਆਂ ਨੇ ਹੁਣ ਕੀ ਕਰਨਾ ਹੈ ਅੱਜ ਦੇ ਦਿਨ, ਕਿਉਂਕਿ ਨਕਸ਼ਤਰ ਜੋ ਹੈ ਨਾ ਚੰਦਰਮਾ ਕ੍ਰਿਤਿਕਾ ਨਕਸ਼ਤਰ, ਹਿੰਮਤ ਨਾਲ ਕੀਤੇ ਕੰਮ ਅੱਜ ਤੁਹਾਡੇ ਸਕਸੈਸ ਹੋਣ ਵਾਲੇ ਆ। ਜੋ ਸੋਚ ਰਹੇ ਹੋ ਬਸ ਕਰ ਦੋ, ਹੋ ਜਾਏਗਾ, ਹੋ ਜਾਏਗਾ। ਰਾਜਨੀਤੀ ਵਿੱਚ, ਕੋਰਟ ਕਚਹਿਰੀ ਵਿੱਚ ਜਿੱਤ ਹੀ ਹੋਏਗੀ, ਪਰੇਸ਼ਾਨ ਨਾ ਹੋਵੋ। ਕੈਂਸਰ ਕਰਕ ਰਾਸ਼ੀ ਵਾਲਿਆਂ ਦੇ ਲਈ ਅੱਜ ਅੱਜ ਦੇ ਦਿਨ ਮਸਟਰਡ ਕਲਰ ਲੱਕੀ ਤੁਹਾਡਾ ਤੇ ਚੰਦਰਮਾ ਉੱਚ ਦਾ ਤੁਹਾਡੇ ਲਗਨ ਦਾ ਮਾਲਕ, ਬੜਾ ਵਧੀਆ। ਮਾਂ ਦੀ ਐਨਰਜੀ ਲਓ, ਬਹੁਤ ਅੱਛਾ ਹੋ ਜਾਣਾ। ਮਤਲਬ ਮਾਂ ਦਾ ਆਸ਼ੀਰਵਾਦ ਲੈ ਕੇ ਘਰ ਤੋਂ ਜਾਣਾ ਤਾਂ ਸਕਸੈਸ ਦਵਾਏਗਾ। ਖਾਸ ਤੌਰ ਤੇ ਇਨਕਮ ਦੇ ਸੋਰਸਸ ਵੀ ਵਧਣੇ ਸ਼ੁਰੂ ਹੋ ਜਾਣਗੇ, ਪਰਿਵਾਰ ਦਾ ਸਾਥ ਵੀ ਮਿਲੇਗਾ। ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਜ਼ਰੂਰ ਕਰਨਾ ਹੈ, ਚਾਂਦੀ ਜ਼ਰੂਰ ਕੋਲ ਰੱਖ ਲੈਣੀ, ਠੀਕ ਹੈ। ਕਲਰ ਆਪਾਂ ਤੁਹਾਨੂੰ ਦੱਸਤਾ ਤੇ ਚੰਦਰਮਾ ਉੱਚ ਦਾ ਹੈ। ਦੁੱਧ ਦਾ ਪੈਕੇਟ ਅਗਰ ਮੰਦਰ ਰੱਖ ਸਕਦੇ ਹੋ ਜਾਂ ਧਾਰਮਿਕ ਸਥਾਨ ਤੇ ਜਾਂ ਕਿਸੇ ਬੱਚੇ ਨੂੰ ਦੇ ਸਕਦੇ ਹੋ ਤਾਂ ਹੋਰ ਵਧੀਆ, ਠੀਕ ਆ। ਅਗਲੀ ਰਾਸ਼ੀ ਲੀਓ, ਸਿੰਘ ਰਾਸ਼ੀ ਵਾਲਿਆਂ ਦੇ ਲਈ ਦੋ ਦਿਨ ਹੋਰ ਇੰਤਜ਼ਾਰ ਕਰੋ, ਪਰੇਸ਼ਾਨੀਆਂ ਘਟਣ ਵਾਲੀਆਂ ਨੇ। ਨਵੇਂ ਸੌਦੇ, ਨਵੀਂ ਗੱਲਬਾਤ ਜੋ ਤੁਹਾਡੀ ਕਿਤੇ ਚੱਲ ਰਹੀ ਹੈ, ਤੁਹਾਨੂੰ ਸਕਸੈਸ ਮਿਲਣ ਵਾਲੀ ਆ। ਚਲੋ ਕੀ ਕਰਨਾ ਤੁਸੀਂ? ਉੱਚ ਦਾ ਚੰਦਰਮਾ ਅੱਜ ਤੁਹਾਡੇ ਬਾਰ੍ਹਵੇਂ ਖਾਨੇ ਦਾ ਮਾਲਕ ਦਸਵੇਂ ਖਾਨੇ ਵਿੱਚ ਬੈਠਾ, ਤਾਂ ਪਿਤਾ ਦੀ ਸਿਹਤ ਥੋੜੀ ਖਰਾਬ ਹੋ ਰਹੀ ਹੈ, ਤਾਂ ਹਸਪੀਟਲ ਦੇ ਚੱਕਰ ਵੀ ਲੱਗ ਸਕਦੇ ਆ, ਉਧਰ ਧਿਆਨ ਦਿਓ ਤੁਸੀਂ। ਪੀਲੀ ਦਾਲ ਅੱਜ ਵੀਰਵਾਰ ਦਾ ਦਿਨ ਹੈ, ਧਾਰਮਿਕ ਸਥਾਨ ਤੇ ਰੱਖ ਕੇ ਆਓ ਜਾਂ ਤਿੰਨ ਕੇਲੇ ਰੱਖੋ, ਅੱਛਾ ਹੋਏਗਾ, ਐਨਰਜੀ ਸ਼ੁਭ ਹੋਏਗੀ, ਪਰਿਵਾਰ ਵਿੱਚ ਸ਼ਾਂਤੀ ਬਣੀ ਰਹੇਗੀ। ਕਲਰ ਕੋਈ ਵੀ ਪਹਿਨੋ, ਕੋਈ ਪਰੇਸ਼ਾਨੀ ਨਹੀਂ ਹੈ। ਨਕਸ਼ਤਰ ਸੂਰਜ ਦਾ ਹੈ, ਸਕਸੈਸ ਮਿਲ ਹੀ ਜਾਣੀ ਹੈ। ਗੁੱਸੇ ਤੇ ਕੰਟਰੋਲ ਜ਼ਰੂਰ ਰੱਖੋ। ਵਰਗੋ ਕੰਨਿਆ ਰਾਸ਼ੀ ਵਾਲੇ, ਅੱਛਾ ਹੈ ਜੀ, ਚੰਦਰਮਾ ਉੱਚ ਦਾ, ਉਹ ਵੀ ਕਿਸਮਤ ਸਥਾਨ ਵਿੱਚ, ਹੋਰ ਵਧੀਆ ਹੋ ਗਿਆ। ਕੰਮਕਾਰ ਅੱਛਾ ਚੱਲਿਆ, ਪੈਸਾ ਅੱਛਾ ਆਇਆ, ਕਿਸਮਤ ਤੇ ਭਰੋਸਾ ਹੋਇਆ, ਆਪਣੇ ਆਪ ਤੇ ਪ੍ਰਾਊਡ ਵਧਿਆ ਤੁਹਾਡਾ, ਹਨਾ। ਬਸ ਥੋੜਾ ਜਿਹਾ ਐਲੀਗੇਸ਼ਨ ਤੋਂ ਤੋਂ ਅੱਜ ਤੁਸੀਂ ਬਚਣਾ ਹੈ। ਸੂਰਜ ਦਾ ਨਕਸ਼ਤਰ ਮਾਨਸਿਕ ਤੌਰ ਤੇ ਥੋੜੀ ਖੱਜਲ ਖਵਾਰੀ ਦੇ ਸਕਦਾ ਹੈ, ਯਾਨੀ ਕਿ ਕਲਪਾਹਟ ਹੋ ਸਕਦੀ ਹੈ ਤੁਹਾਨੂੰ, ਤਾਂ ਉਹ ਕਲਪਾਹਟ ਤੋਂ ਬਚਣ ਦੇ ਲਈ ਤੁਸੀਂ ਕੀ ਕਰਨਾ ਹੈ ਜੀ? ਇੱਕ ਤਾਂ ਰਸੋਈ 'ਚ ਬੈਠ ਕੇ ਖਾਣਾ ਖਾਓ, ਸਭ ਤੋਂ ਜ਼ਰੂਰੀ, ਤੇ ਦੂਜਾ ਤੁਸੀਂ ਘਰ ਤੋਂ ਨਿਕਲਦੇ ਸਮੇਂ ਤੁਲਸੀ ਦਾ ਜਾਂ ਹਰੇ ਹਰੀ ਇਲਾਇਚੀ ਦਾ ਸੇਵਨ ਕਰ ਲਓ, ਤਾਂ ਹੋਰ ਜ਼ਿਆਦਾ ਅੱਛਾ ਹੋ ਜਾਏਗਾ, ਠੀਕ ਆ। ਅਗਲੀ ਰਾਸ਼ੀ ਲਿਬਰਾ ਯਾਨੀ ਤੁਲਾ ਰਾਸ਼ੀ ਵਾਲੇ। ਤੁਲਾ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰੇ ਨੇ ਜੀ ਗ੍ਰਹਿਾਂ ਦੇ ਮੁਤਾਬਕ, ਅੱਜ ਨਕਸ਼ਤਰ ਸੂਰਜ ਦਾ ਮਿੱਤਰ ਨਹੀਂ ਹੈ, ਤਾਂ ਸਰਕਾਰੀ ਗੈਰ ਸਰਕਾਰੀ ਕੰਮ ਥੋੜੇ ਜਿਹੇ ਧਿਆਨ ਨਾਲ ਕਰਿਓ। ਕੋਈ ਸਰਕਾਰੀ ਚਿੱਠੀ, ਕੋਈ ਸਰਕਾਰੀ ਨੋਟਿਸ ਮਿਲ ਜਾਏਗਾ, ਪਰੇਸ਼ਾਨੀ ਵੱਧ ਜਾਏਗੀ। ਪਰਿਵਾਰ ਵਿੱਚ ਵੀ, ਪਿਤਾ ਦੀ ਸਿਹਤ ਲਈ ਵੀ, ਆਲੇ ਦੁਆਲੇ ਲਈ ਵੀ ਥੋੜੀ ਜਿਹੀ ਐਨਰਜੀ ਤੁਹਾਡੇ ਹੱਥ ਵਿੱਚ ਹੈ ਸ਼ੁਭ ਕਰਨੀ, ਤੇ ਉਹ ਤੁਸੀਂ ਕਰ ਲੈਣੀ ਹੈ, ਕਿਉਂਕਿ ਸਮਝਦਾਰ ਹੋ ਤੁਸੀਂ, ਹਨਾ। ਉੱਚ ਦਾ ਸ਼ੁੱਕਰ ਚੱਲ ਰਿਹਾ ਤਾਂ ਨੈਚੁਰਲੀ ਸਮਝਦਾਰ ਹੀ ਹੋ, ਸਟੈਂਡਰਡ ਹੈ ਤੁਹਾਡਾ ਇੱਕ। ਤੇ ਦੂਜਾ ਚੰਦਰ ਅੱਠਵੇਂ ਸਥਾਨ ਵਿੱਚ ਹੈ, ਯਾਤਰਾ ਥੋੜੀ ਧਿਆਨ ਨਾਲ ਕਰੋ ਤੇ ਕੋਸ਼ਿਸ਼ ਕਰੋ ਜ਼ਰੂਰੀ ਨਾ ਹੋਵੇ ਤਾਂ ਚੰਦਰ ਜਦੋਂ ਅੱਠਵੇਂ ਹੋਵੇ ਨਾ, ਤਾਂ ਕੁਝ ਚੀਜ਼ਾਂ ਨੂੰ ਇੱਕ ਦੋ ਦਿਨ ਤੱਕ ਟਾਲ ਦੇਣਾ ਚਾਹੀਦਾ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ ਵਾਲਿਆਂ ਦੇ ਲਈ ਖੂਬ ਸਾਰਾ ਧਨ, ਖੂਬ ਸਾਰਾ ਪੈਸਾ, ਕਿਸਮਤ ਦਾ ਸਾਥ, ਆਪਣੇ ਆਪ ਤੇ ਪ੍ਰਾਊਡ, ਸ਼ਾਪਿੰਗ ਲਈ ਮਨ ਕਰੇਗਾ, ਸ਼ਾਪਿੰਗ ਦੀਆਂ ਗੱਲਾਂ ਹੋਣਗੀਆਂ। ਅਰੇ ਉਹ ਕਿਸਮਤ ਦਾ ਮਾਲਕ ਹੈ, ਸੱਤਵੇਂ ਸਥਾਨ ਵਿੱਚ ਬੈਠਾ ਹੋਇਆ, ਨਵੇਂ ਆਰਡਰ, ਨਵਾਂ ਕੰਮ ਕਰ, ਸਭ ਕੁਝ ਅੱਛਾ, ਮਨ ਵੀ ਖੁਸ਼, ਮਨ ਵੀ ਖੁਸ਼ ਤੇ ਦਿਮਾਗ ਵੀ ਖੁਸ਼, ਮਤਲਬ ਪੈਸਾ ਵੀ ਆਇਆ, ਕੰਮ ਕਾਰ ਵੀ ਚੱਲਿਆ, ਵਿਦੇਸ਼ ਤੋਂ ਪੈਸਾ ਆ ਸਕਦਾ ਹੈ। ਤਾਂ ਇਸ ਕਰਕੇ ਸਿਤਾਰੇ ਸ਼ੁਭ ਨੇ। ਸਿਰਫ ਤੇ ਸਿਰਫ ਕੱਚ ਦਾ ਗਲਾਸ ਅੱਜ ਤੁਸੀਂ ਯੂਜ਼ ਨਹੀਂ ਕਰਨਾ, ਚਾਂਦੀ ਦੇ ਗਲਾਸ 'ਚ ਪਾਣੀ ਪੀਣਾ ਹੈ। ਤੇ ਔਰ ਚੰਦਰ ਸੱਤ ਹੈ, ਮਾਂ ਲਈ ਵੀ ਚੰਗਾ, ਆਪਣੇ ਲਈ ਵੀ ਚੰਗਾ, ਤਾਂ ਮਾਂ ਦਾ ਆਸ਼ੀਰਵਾਦ ਵੀ ਲੈ ਲਓ। ਕੁਛ ਕਰੋ, ਕੁਛ ਨੁਕਸਾਨ ਨਹੀਂ ਹੋਣ ਵਾਲਾ, ਓਕੇ ਆ। ਧਨ ਲਈ, ਕੰਮ ਲਈ, ਕਾਰੋਬਾਰ ਲਈ, ਪੈਸੇ ਲਈ, ਦਿਮਾਗ ਲਈ ਸਿਤਾਰੇ ਸ਼ੁਭ।
ਸੈਜੀਟੇਰੀਅਸ ਧਨੂ ਰਾਸ਼ੀ ਵਾਲਿਆਂ ਦੇ ਲਈ ਜੋ ਸਿਤਾਰਿਆਂ ਦੇ ਹਿਸਾਬ ਦੇ ਨਾਲ ਜੀ, ਨਾਨਕੇ ਦਾਦਕੇ ਪਰਿਵਾਰ ਵਿੱਚ ਕੋਈ ਨਾ ਕੋਈ ਇਦਾਂ ਦੀ ਖਬਰ ਮਨ ਨੂੰ ਪਰੇਸ਼ਾਨ ਕਰ ਸਕਦੀ ਆ। ਨੈਗੇਟਿਵ ਨਾ ਸੋਚੋ, ਕਿਸੇ ਨੇ ਤੁਹਾਡੇ ਨਾਲ ਕੀ ਕੀਤਾ, ਛੱਡੋ ਉਸ ਨੂੰ, ਮਿੱਟੀ ਪਾਓ, ਅੱਗੇ ਵਧੋ, ਕਿਉਂਕਿ ਕੁਝ ਸੋਚ ਤੁਹਾਡੀ ਇਦਾਂ ਦੀ ਹੋਣ ਵਾਲੀ ਆ ਕਿ ਦੂਜਿਆਂ ਤੇ ਟਾਈਮ ਵੇਸਟ ਕਰਨਾ, ਦੂਜਿਆਂ ਤੇ ਚਰਚਾ ਕਰੋਗੇ ਅੱਜ ਤੁਸੀਂ। ਚੰਦਰ ਨੂੰ ਸ਼ੁਭ ਕਰਨਾ, ਦੁੱਧ ਨਹੀਂ ਪੀਣਾ ਰਾਤ ਨੂੰ ਬਿਲਕੁਲ ਵੀ, ਪੀਲੇ ਰੰਗ ਦਾ ਰੁਮਾਲ ਆਪਣੇ ਕੋਲ ਰੱਖਣਾ ਤੇ ਪਾਣੀ 'ਚ ਥੋੜੀ ਜਿਹੀ ਹਲਦੀ ਪਾ ਕੇ ਸੇਵਨ ਕਰ ਲਓ। ਅੰਦਰੂਨੀ ਤੌਰ ਤੇ ਜੋ ਸਵੈਲਿੰਗ ਤੇ ਨਾੜਾਂ ਦੀ ਪ੍ਰੋਬਲਮ ਹੋ ਰਹੀ ਹੈ ਨਾ, ਉਹ ਠੀਕ ਹੋ ਜਾਏਗੀ। ਕੈਪਰੀਕੌਨ ਮਕਰ ਰਾਸ਼ੀ ਵਾਲੇ, ਉੱਚ ਦਾ ਚੰਦਰਮਾ ਸੋਚ ਸਥਾਨ ਵਿੱਚ, ਸੋਚ ਅੱਛੀ ਹੈ, ਦੇਖੀ ਜਾਏਗੀ ਜੋ ਹੋਏਗਾ, ਬਸ ਇਹ ਸੋਚ ਲਓ ਤੇ ਸਮਝੋ ਸਭ ਅੱਛਾ ਹੋਣ ਵਾਲਾ ਹੈ। ਫੈਸਲੇ ਤੁਹਾਡੇ ਹੱਕ ਵਿੱਚ ਹੀ ਹੋਣਗੇ। ਸੂਰਜ ਦਾ ਨਕਸ਼ਤਰ ਮਿੱਤਰ ਨਹੀਂ ਹੈ, ਇਸ ਕਰਕੇ ਮਨ ਦੇ ਭਟਕਾਅ ਨੂੰ, ਮਤਲਬ ਮਨ ਦੇ ਦਿਮਾਗ ਦੇ ਘੋੜੇ ਇੱਧਰ ਉੱਧਰ ਨਾ ਭਜਾਓ। ਆਪਣੇ ਆਪ ਨੂੰ ਬਿਜ਼ੀ ਰੱਖਣ ਲਈ ਕੋਈ ਵੀ ਕੰਮ ਫੜ ਕੇ ਨਾ ਬੈਠੋ, ਸਿਰਫ ਉਹੀ ਕੰਮ ਕਰੋ ਜਿਹੜੇ ਜ਼ਰੂਰੀ ਆ। ਮਿਸ਼ਰੀ ਦਾ ਸੇਵਨ ਜ਼ਰੂਰ ਕਰੋ, ਧਾਗੇ ਵਾਲੀ ਮਿਸ਼ਰੀ ਦਾ, ਦਿਨ ਅੱਛਾ ਹੋ ਜਾਏਗਾ। ਬਸ ਇਹ ਕੋਸ਼ਿਸ਼ ਜ਼ਰੂਰ ਕਰਨੀ ਹੈ ਕਿ ਕਾਲਾ ਨੀਲਾ ਰੰਗ ਅੱਜ ਨਹੀਂ ਪਾਉਣਾ, ਕਿਉਂਕਿ ਸੂਰਜ ਦਾ ਨਕਸ਼ਤਰ ਹੈ ਤੇ ਨਾਲ ਤੁਸੀਂ ਸੂਰਜ ਨੂੰ ਖੁਸ਼ ਕਰਨ ਲਈ ਕੀ ਹੈ, ਵਾਈਟ ਜਾਂ ਕਰੀਮ ਜਾਂ ਗ੍ਰੇ ਰੰਗ ਪਹਿਨਣਾ। ਅਕਿਊਰਸ ਕੁੰਭ ਰਾਸ਼ੀ ਵਾਲਿਆਂ ਦੇ ਲਈ ਲਗਜ਼ਰੀ ਚੀਜ਼ਾਂ ਦਾ ਸੁੱਖ ਮਿਲੇਗਾ, ਘਰ ਪਰਿਵਾਰ ਵਿੱਚ ਫੰਕਸ਼ਨ ਦੀ ਚਰਚਾ ਹੋਏਗੀ, ਕੋਈ ਨਵਾਂ ਰਿਸ਼ਤਾ ਆ ਸਕਦਾ ਹੈ, ਪਰ ਸਿਹਤ ਲਈ ਸਿਤਾਰੇ ਤੁਹਾਡੇ ਵੀ ਢਿੱਲੇ ਰਹਿਣਗੇ, ਤੁਹਾਡੇ ਆਪਣੇ ਲਈ, ਤੁਹਾਡੀ ਮਾਤਾ ਲਈ ਵੀ, ਦੋਨਾਂ ਦੀ ਸਿਹਤ ਕਿਸੇ ਨਾ ਕਿਸੇ ਦੀ ਖਰਾਬ ਹੋ ਸਕਦੀ ਹੈ। ਥੋੜਾ ਜਿਹਾ ਸਿਹਤ ਸੰਭਾਲੋ ਆਪਣਾ, ਸੈਰ ਵਗੈਰਾ ਜ਼ਰੂਰ ਕਰੋ। ਸੂਰਜ ਤੁਹਾਡੇ ਸੱਤਵੇਂ ਖਾਨੇ ਦਾ ਮਾਲਕ ਹੈ, ਤਾਂ ਥੋੜੀ ਜਿਹੀ ਲਾਈਫ ਪਾਰਟਨਰ ਨਾਲ, ਪਤੀ ਪਤਨੀ, ਜੀਵਨ ਸਾਥੀ, ਇੱਕ ਦੂਜੇ ਨਾਲ ਥੋੜਾ ਮਿਲ ਕੇ ਚੱਲੋ ਹਨਾ, ਤਾਂ ਹੋਰ ਅੱਛਾ ਹੋ ਜਾਏਗਾ। ਇੱਕ ਨਾਰੀਅਲ ਲੈ ਕੇ ਤੁਸੀਂ ਜਲ ਪ੍ਰਵਾਹ ਕਰ ਦਿਓ, ਜ਼ਰੂਰ ਕਰਿਆ ਕਰੋ ਸ਼ਨੀਵਾਰ ਨੂੰ, ਜਦੋਂ ਤੱਕ ਮੰਗਲ ਤੁਹਾਡੇ ਲਗਨ 'ਚ ਬਿਰਾਜਮਾਨ। ਪਾਈਸਿਸ ਯਾਨੀ ਮੀਨ ਰਾਸ਼ੀ ਵਾਲੇ, ਮੀਨ ਰਾਸ਼ੀ ਵਾਲਿਆਂ ਦੇ ਲਈ ਸੂਰਜ ਦਾ ਨਕਸ਼ਤਰ ਮਿੱਤਰ ਹੈ, ਵਿਰੋਧੀ ਦਬੇ ਰਹਿਣਗੇ, ਨੇਮ ਫੇਮ ਵਿੱਚ ਵਾਧਾ ਹੋਏਗਾ, ਸੋਸ਼ਲ ਮੀਡੀਆ 'ਚ ਬਿਜ਼ੀ ਰਹੋਗੇ, ਕੋਈ ਵੀ ਕੰਮ ਕਰਦੇ ਹੋ ਉਸ ਦੇ ਲਈ ਨੇਮ ਫੇਮ ਲਈ ਸਿਤਾਰੇ ਤੁਹਾਡੇ ਸ਼ੁਭ ਚੱਲਦੇ ਪਏ ਆ। ਭੈਣ ਭਾਈਆਂ ਨਾਲ ਸੰਬੰਧ ਨਾ ਵਿਗਾੜੋ, ਚੰਗੀ ਗੱਲ ਹੈ। ਪੈਰ ਗਿੱਟੇ ਤੇ ਸੱਟ ਤੋਂ ਬਚੋ, ਫਿਸਲ ਕੇ ਗਿਰ ਸਕਦੇ ਹੋ, ਸੰਭਲ ਸੰਭਲ ਕੇ ਚੱਲਣਾ ਹੀ ਸੰਭਾਲੇਗਾ ਤੁਹਾਨੂੰ, ਠੀਕ ਹੈ। ਬਾਕੀ ਰੰਗ ਕੋਈ ਵੀ ਪਹਿਨੋ, ਕੋਈ ਚੱਕਰ ਨਹੀਂ, ਬਸ ਗੁੜ ਨਹੀਂ ਖਾਣਾ ਰਾਤ ਨੂੰ, ਮਿੱਠਾ ਬਿਲਕੁਲ ਨਹੀਂ ਖਾਣਾ। ਇਹ ਸੀ ਜੀ ਐਸਟ੍ਰੋਲੋਜੀ ਵਿਦ ਲੌਜਿਕ, ਸ਼ੁਭ ਸਿਤਾਰੇ ਕੀ ਪ੍ਰਭਾਵ ਪੈਂਦਾ ਹੈ ਸਿਤਾਰਿਆਂ ਦੇ ਮੁਤਾਬਕ, ਇਸ ਤੇ ਆਪਾਂ ਚਰਚਾ ਕਰਾਂਗੇ। ਵਾਸਤੂ ਮੁਤਾਬਕ ਆਪਾਂ ਤੁਹਾਨੂੰ ਵਸਤੂਆਂ ਦਾ ਸਹੀ ਜਗ੍ਹਾ ਤੇ ਹੋਣਾ ਬਹੁਤ ਜ਼ਰੂਰੀ ਹੋਣਾ ਦੱਸਦੇ ਰਹਿੰਦੇ ਆ ਕਿ ਕਿੱਦਾਂ ਕੀ ਕਰਨਾ ਹੈ, ਕਿਵੇਂ ਕੀ ਕਰਨਾ ਹੈ, ਕਿਸ ਤਰ੍ਹਾਂ ਕੀ ਕਰ ਲੈਣਾ। ਪਹਿਲਾਂ ਤੇ ਸਭ ਤੋਂ ਜ਼ਰੂਰੀ ਸਾਡੀ ਕਿਸਮਤ ਤੇ ਕਰਮ ਹੈ, ਜਿਹਨੂੰ ਕੋਈ ਬਦਲ ਨਹੀਂ ਸਕਦਾ। ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈ ਘਰ ਪਰਿਵਾਰ ਦਾ ਸਾਥ ਹੋਣਾ, ਆਪਣਿਆਂ ਦਾ ਸਾਥ ਹੋਣਾ। ਉਸ ਤੋਂ ਵੀ ਜ਼ਿਆਦਾ ਜ਼ਰੂਰੀ ਇਹ ਆ ਕਿ ਆਪਣੇ ਆਪ ਨਾਲ ਪਿਆਰ ਹੋਣਾ। ਇਹ ਤਿੰਨ ਚਾਰ ਚੀਜ਼ਾਂ ਜਦੋਂ ਤੁਸੀਂ ਸਹੀ ਕਰ ਲਈਆਂ ਤਾਂ ਜ਼ਿੰਦਗੀ ਤਕਰੀਬਨ ਤਕਰੀਬਨ ਪਟੜੀ ਤੇ ਤੁਰਨੀ ਲੱਗ ਜਾਂਦੀ ਹੈ, ਹਨਾ। ਤੇ ਵਾਸਤੂ ਦਾ ਜ਼ਿਆਦਾ ਵਹਿਮ ਨਾ ਕਰਿਆ ਕਰੋ ਕਿ ਇਹ ਖਰਾਬ ਹੋ ਗਿਆ, ਉਹ ਖਰਾਬ ਹੋ ਗਿਆ। ਜਿਹੜੀ ਚੀਜ਼ ਦਿਮਾਗ 'ਚ ਬੈਠ ਗਈ ਨਾ, ਉਹ ਫਿਰ ਨਿਕਲਦੀ ਨਹੀਂ, ਭਾਵੇਂ ਉਹ ਸਹੀ ਚੀਜ਼ ਹੀ ਹੋਵੇ, ਫਿਰ ਉਹ ਨੈਗੇਟਿਵ ਹੋਣਾ ਸ਼ੁਰੂ ਕਰ ਦਿੰਦੀ। ਜਿੰਨੀ ਦੇਰ ਤੱਕ ਕੋਈ ਦਿਸ਼ਾ ਜਾਂ ਕੋਈ ਚੀਜ਼ ਤੁਹਾਨੂੰ ਨੈਗੇਟਿਵ ਪ੍ਰਭਾਵ ਨਹੀਂ ਦਿੰਦੀ, ਹਨਾ, ਉਨੀ ਦੇਰ ਉਸ ਨੂੰ ਨਾ ਛੇੜੋ, ਠੀਕ। ਜ਼ਿੰਦਗੀ 'ਚ ਸਕਸੈਸ ਰੁਕੀ ਹੋਈ ਹੈ, ਜ਼ਿੰਦਗੀ 'ਚ ਬਹੁਤ ਮਿਹਨਤ ਕਰਦੇ ਆ, ਨੜਿੰਨਵੇਂ ਤੇ ਜਾ ਕੇ ਕੰਮ ਖਰਾਬ ਹੋ ਜਾਂਦੇ ਆ, ਹਨਾ। ਪਰੇਸ਼ਾਨੀਆਂ ਸਾਨੂੰ ਤਕਰੀਬਨ ਰੋਕ ਦਿੰਦੀਆਂ ਨੇ। ਮਤਲਬ ਮੰਨ ਲਓ ਕਿ ਕੁਛ ਆਹ ਕਰਨ ਗਏ ਤਾਂ ਇੱਕ ਆਹ ਹੋ ਗਿਆ, ਫਿਰ ਆਹ ਕਰਨ ਗਏ, ਫਿਰ ਆਹ ਹੋ ਗਿਆ, ਯਾਨੀ ਰੁਕਾਵਟਾਂ ਵਾਰ-ਵਾਰ ਪੈਂਦੀਆਂ ਹੋਣ ਕਿਸੇ ਵੀ ਬਣਦੇ ਬਣਦੇ ਕੰਮ ਵਿੱਚ, ਤਾਂ ਮੰਗਲ ਦੀ ਐਨਰਜੀ ਅਸ਼ੁਭ ਹੁੰਦੀ ਹੈ। ਦੱਖਣ ਦਿਸ਼ਾ ਵਿੱਚ ਕੋਈ ਨਾ ਕੋਈ ਪ੍ਰੋਬਲਮ ਹੁੰਦੀ ਹੈ, ਜਿਸ ਕਰਕੇ ਸਾਨੂੰ ਸਕਸੈਸ ਨਹੀਂ ਮਿਲਦੀ। ਦੱਖਣ ਦਿਸ਼ਾ ਦੀ ਕੰਧ ਜੋ ਹੈ ਤੁਹਾਡੀ, ਉਹ ਸੋਲਿਡ ਮੋਟੀ ਹੋਣੀ ਚਾਹੀਦੀ ਆ। ਉਸ ਦਿਸ਼ਾ ਤੇ ਮੈਰੂਨ ਜਾਂ ਚੈਰੀ ਕਲਰ ਕਰਾ ਲਓ, ਪਾਵਰ ਮਿਲਣੀ ਤੇ ਨੜਿੰਨਵੇਂ ਤੇ ਜਾ ਕੇ ਕੰਮ ਖਰਾਬ ਹੋਣੇ ਬੰਦ ਹੋ ਜਾਣਗੇ। ਇਹ ਸੀ Vastu tip. ਤੇ ਹੁਣ ਸਮਾਂ ਇਜਾਜ਼ਤ ਦਾ, ਆਪ ਸਭ ਦਾ ਅੱਜ ਦਾ ਦਿਨ ਅੱਛਾ ਜਾਵੇ। ਸਤਿ ਸ਼੍ਰੀ ਅਕਾਲ।